ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ? ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਫਿਰ ਤੋਂ ਤੁਹਾਡੇ ਸਾਹਮਣੇ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਇਆ ਹਾਂ, ਜਿਸ ਦਾ ਨਾਮ ਹੈ ਇੱਕ ਗਰੀਬ ਔਰਤ। ਇੱਕ ਵਾਰ ਦੀ ਗੱਲ ਹੈ ਕਿ ਇੱਕ ਆਦਮੀ ਹਰ ਰੋਜ਼ ਆਪਣੀ ਪਤਨੀ ਨਾਲ ਸਬਜ਼ੀ ਤੇ ਫਲ ਖਰੀਦਣ ਜਾਂਦਾ ਸੀ। ਉਹ ਹਰ ਰੋਜ਼ ਇੱਕ ਬੁੱਢੀ ਔਰਤ ਤੋਂ ਕਿੱਲੋ ਸੰਤਰੇ ਲੈਂਦਾ। ਜਦੋਂ ਉਹ ਔਰਤ ਸੰਤਰੇ ਤੋਲ ਕੇ ਉਸ ਨੂੰ ਫੜਾ ਦਿੰਦੀ ਤੇ ਉਹ ਉਹਨਾਂ ਨੂੰ ਥੈਲੇ ਵਿੱਚ ਰੱਖ ਲੈਂਦਾ। ਫਿਰ ਉਹ ਇੱਕ ਸੰਤਰਾ ਥੈਲੇ ਵਿੱਚੋਂ ਕੱਢ ਕੇ ਉਸ ਔਰਤ ਨੂੰ ਦੇ ਕੇ ਕਹਿੰਦਾ, "ਮਾਤਾ, ਖਾ ਕੇ ਦੱਸੀਂ ਸੰਤਰਾ ਮਿੱਠਾ ਹੈ ਜਾਂ ਨਹੀਂ?" ਉਹਨੇ ਖਾ ਕੇ ਕਹਿਣਾ, "ਹਾਂ ਪੁੱਤ, ਸੰਤਰਾ ਮਿੱਠਾ ਹੈ।" ਇਹ ਸਿਲਸਿਲਾ ਹਰ ਰੋਜ਼ ਚੱਲਦਾ ਸੀ। ਇੱਕ ਦਿਨ ਅੱਕ ਕੇ ਉਸ ਆਦਮੀ ਦੀ ਪਤਨੀ ਨੇ ਉਸ ਨੂੰ ਕਿਹਾ ਕਿ ਤੁਹਾਨੂੰ ਵੀ ਪਤਾ ਹੈ ਇਹ ਸੰਤਰੇ ਮਿੱਠੇ ਹਨ, ਫਿਰ ਇਹ ਡਰਾਮਾ ਰੋਜ਼-ਰੋਜ਼ ਕਿਉਂ ਕਰਦੇ ਹੋ? ਉਸ ਆਦਮੀ ਨੇ ਬੜੇ ਪਿਆਰ ਨਾਲ ਕਿਹਾ, "ਉਹ ਵਿਚਾਰੀ ਸਾਰਾ ਦਿਨ ਸੰਤਰੇ ਵੇਚ ਕੇ ਵੀ ਆਪ ਨਹੀਂ ਖਾਂਦੀ। ਇਹ ਤਾਂ ਉਸਨੂੰ ਸੰਤਰਾ ਖਵਾਉਣ ਦਾ ਇੱਕ ਬਹਾਨਾ ਹੈ।" ਅਗਲੇ ਦਿਨ ਫਿਰ ਜਦੋਂ ਉਹ ਸੰਤਰੇ ਖਰੀਦ ਕੇ ਵਾਪਸ ਚਲੇ ਗਏ ਤਾਂ ਉਸ ਸੰਤਰੇ ਵੇਚਣ ਵਾਲੀ ਔਰਤ ਦੇ ਨਾਲ ਔਰਤ ਜੋ ਸਬਜ਼ੀ ਵੇਚਦੀ ਸੀ, ਨੇ ਪੁੱਛਿਆ ਕਿ ਮੈਂ ਦੇਖਦੀ ਹਾਂ ਤੂੰ ਹਰ ਰੋਜ਼ ਤੋਲ ਵਿੱਚ ਇਸ ਆਦਮੀ ਨੂੰ ਦੋ ਸੰਤਰੇ ਵੱਧ ਪਾ ਦਿੰਦੀ ਹੈ, ਕਿਉਂ? ਉਸ ਔਰਤ ਨੇ ਜਵਾਬ ਦਿੱਤਾ ਕਿ ਉਹ ਇੱਕ ਸੰਤਰਾ ਤਾਂ ਰੋਜ਼ ਮੈਨੂੰ ਹੀ ਦੇ ਦਿੰਦਾ, ਆਪਣੀ ਮਾਂ ਬਰਾਬਰ ਸਮਝ ਕੇ, ਤੇ ਮੇਰਾ ਵੀ ਤਾਂ ਫਰਜ਼ ਬਣਦਾ ਹੈ ਤੇ ਇਸ ਲਈ ਮੈਂ ਨਹੀਂ ਚਾਹੁੰਦੀ ਕਿ ਉਸ ਘਰ ਕਿਸੇ ਚੀਜ਼ ਦਾ ਘਾਟਾ ਪਵੇ। ਇਸ ਤੋਂ ਸਾਬਤ ਹੁੰਦਾ ਹੈ ਕਿ ਗਰੀਬ ਆਦਮੀ ਨਾਲ ਕੀਤਾ ਪਿਆਰ ਦੁੱਗਣਾ ਹੋ ਕੇ ਨਿਕਲਦਾ ਹੈ। ਜੇ ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ।